ਤਰਨਤਾਰਨ ਦੀ ਜਿਮਨੀ ਚੋਣ ਇਸ ਵਕਤ ਹੌਟ ਸੀਟ ਮੰਨੀ ਜਾ ਰਹੀ ਹੈ। ਪਾਰਟੀ ਦੇ ਵੱਡੇ ਲੀਡਰਾਂ ਦੇ ਵੱਲੋਂ ਆਪੋ ਆਪਣੇ ਉਮੀਦਵਾਰਾਂ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਰੈਲੀਆਂ ਕੀਤੀਆਂ ਜਾ ਰਹੀਆਂ ਨੇ, ਆਪਣੇ ਉਮੀਦਵਾਰ ਨੂੰ ਜਿਤਾਉਣ ਦੇ ਲਈ ਲੋਕਾਂ ਨੂੰ ਅਪੀਲਾਂ ਵੀ ਕੀਤੀਆਂ ਜਾ ਰਹੀਆਂ ਨੇ। ਇਸੇ ਦੌਰਾਨ ਹੀ ਵਿਰੋਧੀ ਪਾਰਟੀਆਂ ਦੇ ਲੀਡਰਾਂ ਤੇ ਤਿੱਖੇ ਨਿਸ਼ਾਨੇ ਵੀ ਸਾਧੇ ਜਾ ਰਹੇ ਨੇ। ਸਟੇਜ ਤੋਂ ਉਹਨਾਂ ਨੂੰ ਸਿੱਧੇ ਤੌਰ ਤੇ ਵੰਗਾਰਿਆ ਜਾ ਰਿਹਾ ਹੈ, ਉਹਨਾਂ ਦੀਆਂ ਨੀਤੀਆਂ ਤੇ ਕਮੀਆਂ ਗਿਣਾਈਆਂ ਜਾ ਰਹੀਆਂ ਨੇ। ਇਸੇ ਦੌਰਾਨ ਕਾਂਗਰਸ ਦੇ ਵੱਲੋਂ ਜੋ ਰੈਲੀ ਕੀਤੀ ਗਈ ਸੀ, ਉਸ ਦੇ ਵਿੱਚ ਕਾਂਗਰਸੀ ਆਗੂ ਜਗਮੀਤ ਰਾਣਾ ਦੇ ਪੁੱਤਰ ਦੇ ਵੱਲੋਂ ਅ, ਸਟੇਜ ਤੇ ਭਾਸ਼ਣ ਦੌਰਾਨ ਵਿਰੋਧੀ ਧੜੇ ਤੇ ਵੱਡੇ ਇਲਜ਼ਾਮ ਲਗਾਏ ਗਏ। ਸਿੱਧੇ ਤੌਰ ਤੇ ਉਹਨਾਂ ਨੇ ਸਾਰੀਆਂ ਪਾਰਟੀਆਂ ਦੀਆਂ ਕਮੀਆਂ ਗਿਣਾਈਆਂ ਤੇ ਕਿਹਾ ਕਿ ਕਾਂਗਰਸ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਸਰਬੱਤ ਦੇ ਭਲੇ ਦੇ ਲਈ ਚੱਲਦੀ ਹੈ, ਇੱਕ ਗੁਲਦਸਤੇ ਵਾਂਗ ਹੈ ਜਿੱਥੇ ਸਾਰੇ ਧਰਮਾਂ ਦੇ ਲੋਕਾਂ ਨੂੰ ਬਰਾਬਰ ਸਮਝਿਆ ਜਾਂਦਾ ਹੈ। ਸਿੱਧੇ ਤੌਰ ਤੇ ਤਰਨਤਾਰਨ ਚੋਣ ਸੰਬੰਧੀ ਜਿੱਥੇ ਕਾਂਗਰਸ ਦੇ ਵੱਲੋਂ ਆਪਣਾ ਚੋਣ ਪ੍ਰਚਾਰ ਸ਼ੁਰੂ ਕੀਤਾ ਹੋਇਆ, ਇਸੇ ਦੇ ਚੱਲਦਿਆਂ ਟਿੱਪਣੀਆਂ ਵੀ ਕੀਤੀਆਂ ਗਈਆਂ ਨੇ, ਤਾਂ ਕਾਂਗਰਸੀ ਲੀਡਰ ਦੇ ਵੱਲੋਂ ਅਕਾਲੀ ਦਲ ਉੱਤੇ ਸਾਫ਼-ਸਾਫ਼ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਨੇ ਕਿਹਾ ਕਿ ਪੰਥ ਕਹਿੰਦਾ ਹੈ ਕਿ ਅੰਮ੍ਰਿਤ ਛਕੋ, ਪਰ ਅਕਾਲੀ ਦਲ ਵਾਲੇ ਕਹਿੰਦੇ ਨੇ ਕਿ ਨਸ਼ਾ ਛਕੋ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਬਹੁਤ ਵੱਡੇ ਅਜਿਹੇ ਗੁਨਾਹ ਹੋਏ ਨੇ ਜਿਨ੍ਹਾਂ ਨੂੰ ਪੰਥ ਕਦੇ ਵੀ ਮੁਆਫ ਨਹੀਂ ਕਰ ਸਕਦਾ। ਹੋਰ ਕੀ ਕੁਝ ਕਹਿਣਾ ਸੀ ਇਸ ਨੌਜਵਾਨ ਦਾ, ਤੁਸੀਂ ਵੀ ਸੁਣੋ।
ਨਵੰਬਰ ਨੂੰ ਚੋਣ ਹੋਣੀ ਹੈ ਤੇ ਉਸ ਤੋਂ ਪਹਿਲਾਂ ਭਰਾਵੋ, ਬਾਜਵਾ ਸਾਹਿਬ, ਇਸ ਤਰਨ ਤਾਰਨ ਹਲਕੇ ਵਿੱਚ ਚਾਰ ਵਿਚਾਰਧਾਰਾ ਲੜ ਰਹੀਆਂ ਨੇ। ਇੱਕ ਵਿਚਾਰਧਾਰਾ ਹੈ ਅਕਾਲੀ ਦਲ ਦੀ। ਉਹ ਅਕਾਲੀ ਦਲ ਜਿਹੜਾ ਕਹਿੰਦਾ ਅਸੀਂ ਪੰਥਕ ਹੈ, ਬਟ ਪੰਥ ਕੀ ਕਹਿੰਦਾ ਹੈ? ਪੰਥ ਕਹਿੰਦਾ ਹੈ ਵੰਡ ਛਕੋ, ਪੰਥ ਕਹਿੰਦਾ ਹੈ ਕਿਰਤ ਕਰੋ, ਪਰ ਅਕਾਲੀ ਦਲ ਕਹਿੰਦਾ ਹੈ ਬੱਸਾਂ ਵੀ ਮੇਰੀਆਂ, ਰੇਤਾ ਵੀ ਮੇਰੀ। ਪੰਥ ਕਹਿੰਦਾ ਹੈ ਗੁਰੂ ਵਾਲੇ ਬਣੋ, ਪੰਥ ਕਹਿੰਦਾ ਹੈ ਅੰਮ੍ਰਿਤ ਛਕੋ, ਪਰ ਅਕਾਲੀ ਦਲ ਕਹਿੰਦਾ ਹੈ ਨਸ਼ਾ ਛਕੋ। ਅਕਾਲੀ ਦਲ ਨੇ ਕਿਸੇ ਨੂੰ ਅੰਮ੍ਰਿਤ ਨਹੀਂ ਛਕਾਇਆ, ਨਸ਼ੇ ਤੇ ਲਾਇਆ ਹੈ। ਦੂਜੇ ਪਾਸੇ ਉਹ ਵਿਚਾਰਧਾਰਾ ਹੈ ਭਾਜਪਾ ਦੀ, ਭਰਾ ਨੂੰ ਭਰਾ ਦੇ ਨਾਲ ਲੜਾਉਣ ਵਾਲੀ। ਉਹ ਭਾਜਪਾ ਹਿੰਦੂ ਨੂੰ ਮੁਸਲਮਾਨ ਦੇ ਨਾਲ ਲੜਾਉਣ ਵਾਲੀ, ਸਿੱਖ ਨੂੰ ਈਸਾਈ ਦੇ ਨਾਲ ਲੜਾਉਣ ਵਾਲੀ। ਤੇ ਤੀਜੇ ਪਾਸੇ ਉਹ ਵਿਚਾਰਧਾਰਾ ਹੈ ਭਰਾਵੋ, ਜਿਹੜੀ ਇਸ ਦੇਸ਼ ਨੂੰ ਜੋ ਇੱਕ ਗੁਲਦਸਤਾ ਹੈ ਸਰਬ ਧਰਮਾਂ ਦਾ, ਸਰਬ ਜ਼ਾਤਾਂ ਦਾ, ਉਹ ਕਹਿੰਦੇ ਨੇ ਇੱਕ ਗੁਲਦਸਤਾ ਇਹ ਰਹਿਣ ਨਹੀਂ ਦੇਣਾ, ਇੱਕ ਵਿਚਾਰਧਾਰਾ ਦੇਣੀ ਹੈ। ਤੇ ਮੈਂ ਬੇਨਤੀ ਕਰਾਂ, ਅਗਰ ਇਹਨਾਂ ਵਿਚਾਰਧਾਰਾ ਵਿਰੁੱਧ ਲੜਾਈ ਲੜਨੀ ਹੈ ਤਾਂ ਉਹ ਕਾਂਗਰਸ ਦਾ ਪੰਜਾ, ਉਹ ਕਾਂਗਰਸ ਦਾ ਪੰਜਾ ਜਿਹੜਾ ਕਹਿੰਦਾ ਮੈਂ ਗਰੀਬ ਦਾ ਵੀ ਹੈ। ਭਰਾਵੋ, ਇਹ ਮੈਂ ਚੋਣ ਨਿਸ਼ਾਨ ਪੰਜਾ ਨਹੀਂ, ਇਹ ਗਰੀਬ ਦਾ ਪੰਜਾ ਹੈ, ਕਿਸਾਨ ਦਾ ਪੰਜਾ ਹੈ, ਮਜ਼ਦੂਰ ਦਾ ਪੰਜਾ ਹੈ, ਇਹ ਲਾਈਨ ਚ ਅਖੀਰ ਤੇ ਖੜੇ ਹੋਏ ਵਿਅਕਤੀ ਦਾ ਉਹਦਾ ਪੰਜਾ ਹੈ। ਤੇ ਅਸੀਂ ਇਸ ਪੰਜੇ ਦੇ ਚੋਣ ਨਿਸ਼ਾਨ ਹੇਠਾਂ ਇਕਜੁੱਟ ਹੋ ਕੇ ਲੜਾਈ ਲੜਨੀ ਹੈ।